ਤੇ ਤਸਵੀਰਾਂ ਲਾਈਵ ਇਸ ਵੇਲੇ ਤੁਸੀਂ ਵੇਖ ਪਾ ਰਹੇ ਹੋ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੋਂ ਸਿੱਧੀਆਂ ਤਸਵੀਰਾਂ ਤੁਹਾਡੇ ਟੀਵੀ ਸਕਰੀਨ ਤੇ। ਜੀ ਹਾਂ, ਸੁਖਬੀਰ ਸਿੰਘ ਬਾਦਲ ਸੇਵਾ ਕਰਨ ਦੇ ਲਈ ਇੱਥੇ ਪਹੁੰਚ ਚੁੱਕੇ ਨੇ। ਚੌਥੇ ਦਿਨ ਵੀ ਸੁਖਬੀਰ ਸਿੰਘ ਬਾਦਲ ਵੱਲੋਂ ਸੇਵਾ ਜਾਰੀ ਹੈ। ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਲਾਈ ਗਈ ਧਾਰਮਿਕ ਸਜ਼ਾ ਪੂਰੀ ਕਰਨ ਦੇ ਲਈ ਤਮਾਮ ਆਗੂ ਆਪਣੀ ਸੇਵਾ ਪੂਰੀ ਕਰ ਰਹੇ ਨੇ ਤੇ ਸੁਖਬੀਰ ਸਿੰਘ ਬਾਦਲ ਇਸ ਵੇਲੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਪਹੁੰਚ ਚੁੱਕੇ ਨੇ। ਜੀ ਹਾਂ, ਸੁਰਮਈ ਰੰਗ ਦਾ ਚੋਲਾ ਪਾ ਕੇ, ਹੱਥ 'ਚ ਬਰਛੀ ਫੜ ਕੇ ਪਹਿਰੇਦਾਰੀ ਦੀ ਜਿਹੜੀ ਸੇਵਾ ਲਾਈ ਗਈ ਹੈ ਉਹ ਸੇਵਾ ਨੂੰ ਨਿਭਾਉਣਗੇ। ਕੱਲ ਵੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਮੌਜੂਦ ਸੀ ਸੁਖਬੀਰ ਸਿੰਘ ਬਾਦਲ ਤੇ ਅੱਜ ਵੀ ਇੱਕ ਵਾਰ ਮੁੜ ਤੋਂ ਪਹੁੰਚ ਚੁੱਕੇ ਨੇ ਸੁਖਬੀਰ ਸਿੰਘ ਬਾਦਲ। ਵੀਲ ਚੇਅਰ ਤੇ ਬੈਠੇ ਨਜ਼ਰ ਆ ਰਹੇ ਨੇ ਸੁਖਬੀਰ ਸਿੰਘ ਬਾਦਲ। ਹਾਲਾਂਕਿ ਅੱਜ ਸੁਰੱਖਿਆ ਦਾ ਪਹਿਰਾ ਸਖਤ ਨਜ਼ਰ ਆ ਰਿਹਾ ਹੈ, ਕਿਉਂਕਿ ਜਿਸ ਢੰਗ ਦੀ ਲਾਅ ਐਂਡ ਆਰਡਰ ਦੀ ਸਮੱਸਿਆ ਵੇਖਣ ਨੂੰ ਮਿਲ ਰਹੀ ਹੈ, ਜਿਸ ਢੰਗ ਦੇ ਨਾਲ ਸੁਖਬੀਰ ਸਿੰਘ ਬਾਦਲ ਦੇ ਉੱਪਰ ਕਾਤਲਾਨਾ ਹਮਲਾ ਹੋਇਆ ਸ਼੍ਰੀ ਦਰਬਾਰ ਸਾਹਿਬ ਦੇ ਬਾਹਰ, ਉਸ ਤੋਂ ਬਾਅਦ ਸੁਰੱਖਿਆ ਮੁਲਾਜ਼ਮ ਹੋਰ ਜ਼ਿਆਦਾ ਮੁਸਤੈਦ ਨਜ਼ਰ ਆ ਰਹੇ ਨੇ। ਮਨਜੋਤ ਸਾਡੇ ਨਾਲ ਸਾਡੇ ਸਹਿਯੋਗੀ ਲਗਾਤਾਰ ਜੁੜੇ ਹੋਏ ਨੇ, ਮਨਜੋਤ ਦਾ ਰੁਖ ਕਰ ਲਾਂਗੇ। ਮਨਜੋਤ, ਤਖਤ ਸ੍ਰੀ ਕੇਸਗੜ੍ਹ ਸਾਹਿਬ ਦੀਆਂ ਲਾਈਵ ਤਸਵੀਰਾਂ ਅਸੀਂ ਵੇਖ ਪਾ ਰਹੇ ਹਾਂ, ਕਿ ਕੁਝ ਇਸ ਵੇਲੇ ਉੱਥੇ ਚੱਲ ਰਿਹਾ, ਜਾਨਣਾ ਚਾਹਾਂਗੇ।
ਬਿਲਕੁਲ, ਸੁਖਬੀਰ ਸਿੰਘ ਬਾਦਲ ਜਿਹੜੇ ਨੇ ਦੇਖੋ ਹੁਣ ਤੱਕ ਸ਼੍ਰੀ ਕੇਸਗੜ੍ਹ ਸਾਹਿਬ ਪਹੁੰਚ ਚੁੱਕੇ ਨੇ। ਅੱਜ ਦੂਸਰਾ ਦਿਨ ਹੈ ਔਰ ਕੁੱਲ ਜੇਕਰ ਜਥੇਦਾਰ ਸਾਹਿਬ ਦੀ ਇਕੱਤਰਤਾ ਤੋਂ ਬਾਅਦ ਸਜ਼ਾ ਜਿਹੜੀ ਲੱਗੀ ਹੈ, ਚੌਥਾ ਦਿਨ ਹੈ। ਤਾਂ ਪਹਿਲਾਂ ਦੋ ਦਿਨ ਜਿਹੜੇ ਨੇ ਸੱਚਖੰਡ ਸ਼੍ਰੀ ਹਰਮੰਦਰ ਸਾਹਿਬ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਇਹ ਸੇਵਾ ਨਿਭਾਈ ਗਈ। ਉਸ ਤੋਂ ਬਾਅਦ ਅੱਜ ਤੀਸਰਾ ਦਿਨ ਜਿਹੜਾ ਹੈ ਉਹ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਅੱਜ ਸੁਖਬੀਰ ਸਿੰਘ ਬਾਦਲ ਜਿਹੜੇ ਪਹੁੰਚੇ ਨੇ। ਹਾਲਾਂਕਿ ਗੱਡੀ ਚੋਂ ਉਤਰਦੇ ਸਾਰ ਹੀ ਜਿਹੜਾ ਸੇਵਾ ਦਾ ਸੇਵਾਦਾਰ ਦਾ ਰੂਪ ਜਿਹੜਾ ਉਹ ਦਿੱਤਾ ਔਰ ਹੁਣ ਨਤਮਸਤਕ ਹੋਣ ਤੋਂ ਬਾਅਦ ਅਗਲੀ ਜਿਹੜੀ ਤਸਵੀਰ ਹੈ ਉਹ ਇਸੇ ਜਗ੍ਹਾ ਦੇ ਉੱਪਰ ਹੀ ਤਖਤੀ ਪਾ ਕੇ ਸੇਵਾਦਾਰ ਦਾ ਪੋਸ਼ਾਕਾ ਪਾ ਕੇ ਜਿਹੜੇ ਨੇ ਉਹ, ਪਰ ਉੱਥੇ ਤਸਵੀਰਾਂ ਬੜੀਆਂ ਅਹਿਮ ਨੇ ਕਿਉਂਕਿ ਅੱਜ ਦੂਸਰੇ ਦਿਨ ਵੀ ਬਿਲਕੁਲ ਇਸੇ ਤਰੀਕੇ ਦੇ ਨਾਲ ਨਿਮਾਣੇ ਸਿੱਖ ਵਜੋਂ ਅੱਜ ਸੁਖਬੀਰ ਸਿੰਘ ਬਾਦਲ ਜਿਹੜੇ ਨੇ ਉਹ ਤਖਤ ਸ੍ਰੀ ਕੇਸਗੜ੍ਹ ਸਾਹਿਬ ਪਹੁੰਚੇ ਨੇ, ਸੀ ਉਸ ਨੂੰ ਪੂਰਾ ਕਰਨ ਦੇ ਲਈ ਪਹੁੰਚੇ ਨੇ। ਔਰ ਦੂਸਰੇ ਪਾਸੇ ਜੇ ਅਸੀਂ ਗੱਲ ਕਰੀਏ ਤਾਂ ਜਿਸ ਤਰੀਕੇ ਦੀ ਘਟਨਾ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਹੋਈ, ਸ੍ਰੀ ਹਰਮੰਦਰ ਸਾਹਿਬ ਸਾਹਿਬ ਵਿਖੇ ਹੋਈ, ਵੱਖ-ਵੱਖ ਰੂਪ ਵੱਖ-ਵੱਖ ਤਸਵੀਰਾਂ ਉਸ ਦੀਆਂ ਸਾਹਮਣੇ ਆ ਰਹੀਆਂ ਨੇ, ਕਈ ਸੀਸੀਟੀਵੀ ਸਾਹਮਣੇ ਆਈਆਂ। ਸੋ ਉਸ ਤੋਂ ਬਾਅਦ ਜਿਹੜੇ ਸੁਰੱਖਿਆ ਦੇ ਪਹਿਰੇ ਨੇ, ਫਿਰ ਚਾਹੇ ਉਹ ਸ਼੍ਰੀ ਹਰਮੰਦਰ ਸਾਹਿਬ ਦੀ ਕੀਤੀ, ਹੁਣ ਉੱਥੋਂ ਜਿਹੜਾ ਹੈਗਾ ਪੱਖ ਰੱਖੇ ਗਏ। ਉਸ ਤੋਂ ਬਾਅਦ ਅੱਜ ਤਖਤ ਸ੍ਰੀ ਕੇਸਗੜ੍ਹ ਸਾਹਿਬ।
ਜੀ ਮਨਜੋਤ, ਤੁਹਾਡੀ ਆਵਾਜ਼ ਕੁਝ ਡਿਸਟਰਬ ਆ ਰਹੀ ਹੈ, ਮੁੜ ਤੋਂ ਰੁਖ ਕਰਾਂਗੇ ਤੁਹਾਡਾ, ਪਰ ਤਸਵੀਰਾਂ ਲਗਾਤਾਰ ਸਾਡੇ ਤੱਕ ਜ਼ਰੂਰ ਪਹੁੰਚ ਰਹੀਆਂ ਨੇ ਔਰ ਤਸਵੀਰਾਂ ਦੇ ਵਿੱਚ ਅਸੀਂ ਵੇਖ ਪਾ ਰਹੇ ਹਾਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਪਹੁੰਚ ਚੁੱਕੇ ਨੇ ਸੁਖਬੀਰ ਸਿੰਘ ਬਾਦਲ। ਜੀ ਹਾਂ, ਚੌਥੇ ਦਿਨ ਵੀ ਸੇਵਾ ਜਾਰੀ ਹੈ ਤੇ ਗੁਰੂ ਘਰ ਅੱਜ ਪਹੁੰਚੇ ਨੇ ਸੁਖਬੀਰ ਸਿੰਘ ਬਾਦਲ। ਹਾਲਾਂਕਿ ਸੁਰੱਖਿਆ ਦਾ ਪਹਿਰਾ ਕਾਫੀ ਜ਼ਿਆਦਾ ਸਖਤ ਨਜ਼ਰ ਆ ਰਿਹਾ ਹੈ। ਜੀ ਹਾਂ, ਸੁਰੱਖਿਆ ਮੁਲਾਜ਼ਮ ਵੀ ਕਾਫੀ ਜ਼ਿਆਦਾ ਅੱਜ ਅਲਰਟ ਨਜ਼ਰ ਆ ਰਹੇ ਨੇ। ਸੁਖਬੀਰ ਸਿੰਘ ਬਾਦਲ ਇਸ ਵੇਲੇ ਵੀਲ ਚੇਅਰ ਤੇ ਬੈਠੇ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਪਾ ਰਹੇ ਹੋ, ਪਰ ਜਿਸ ਢੰਗ ਦੇ ਨਾਲ ਸੁਰੱਖਿਆ ਮੁਲਾਜ਼ਮਾਂ ਦਾ ਅੱਜ ਵੱਡਾ ਘੇਰਾ ਹੈ, ਇਸ ਘੇਰੇ ਦੇ ਵਿੱਚ ਸੁਖਬੀਰ ਸਿੰਘ ਬਾਦਲ ਦੀਆਂ ਤਸਵੀਰਾਂ। ਸਾਡੇ ਨਾਲ ਸਾਡੇ ਸਹਿਯੋਗੀ ਜਗਜੀਤ ਜੱਗੀ ਇਸ ਵੇਲੇ ਜੁੜ ਚੁੱਕੇ ਨੇ, ਸਿੱਧਾ ਰੁਖ ਕਰਾਂਗੇ। ਜੱਗੀ, ਤੁਹਾਡੇ ਕੋਲੋਂ ਜਾਣਨਾ ਚਾਹਾਂਗੇ ਇਸ ਵੇਲੇ ਕੀ ਕੁਝ ਤੁਸੀਂ ਉੱਥੇ ਵੇਖ ਪਾ ਰਹੇ ਹੋ, ਤਸਵੀਰਾਂ ਅਸੀਂ ਲਾਈਵ ਵੇਖ ਪਾ ਰਹੇ ਹਾਂ, ਕੀ ਮਾਹੌਲ ਹੈ?
ਦੇਖੋ ਅਮਿਤ, ਬੀਤੇ ਕੱਲ ਜਿਸ ਤਰੀਕੇ ਨਾਲ ਸੁਖਬੀਰ ਸਿੰਘ ਬਾਦਲ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਸੇਵਾਵਾਂ ਨਿਭਾਉਣ ਦੇ ਲਈ ਪਹੁੰਚੇ ਸਨ, ਤਾਂ ਉਸੇ ਤਰੀਕੇ ਦੇ ਨਾਲ ਅੱਜ ਵੀ ਜਿਹੜਾ ਦੂਸਰੇ ਦਿਨ ਦੀ ਜਿਹੜੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੀ ਸੇਵਾ ਵਿੱਚ ਜਿਹੜੇ ਹਾਜ਼ਰ ਹੋਣ ਦੇ ਲਈ ਸੁਖਬੀਰ ਸਿੰਘ ਬਾਦਲ ਪਹੁੰਚੇ ਨੇ। ਇੱਕ ਨਿਮਾਣੇ ਸਿੱਖ ਵਜੋਂ ਸੁਖਬੀਰ ਸਿੰਘ ਬਾਦਲ ਇੱਥੇ ਜਿਹੜੇ ਪਹੁੰਚੇ ਨੇ ਤੇ ਜਿਹੜੀ ਪਹਿਰੇਦਾਰ ਦੀ ਜਿਹੜੀ ਸੇਵਾ ਉਹਨਾਂ ਵੱਲੋਂ ਜਿਹੜੀ ਉਹ ਸ਼ੁਰੂ ਜਿਹੜੀ ਕੀਤੀ ਜਾ ਰਹੀ ਹੈ, ਪਹਿਰੇਦਾਰ ਵਜੋਂ ਜਿਹੜੀ ਸੇਵਾ ਨਿਭਾਉਣੀ ਹੁੰਦੀ ਹੈ। ਤਾਂ ਜਿਸ ਤਰੀਕੇ ਦੇ ਨਾਲ ਕੱਲ ਸੁਖਬੀਰ ਸਿੰਘ ਬਾਦਲ ਜਿਸ ਸਥਾਨ ਦੇ ਉੱਤੇ ਜਿੱਥੋਂ ਸੰਗਤ ਦੀ ਐਂਟਰੀ ਹੈ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਜਾਣ ਦੇ ਲਈ, ਉਸ ਐਂਟਰੀ ਦੇ ਬਿਲਕੁਲ ਪੌੜੀਆਂ ਦੇ ਕੋਲ ਜਿਹੜੇ ਸੁਖਬੀਰ ਸਿੰਘ ਬਾਦਲ ਜਿਹੜੇ ਨੇ ਬੀਤੇ ਕੱਲ ਵੀ ਜਿੱਥੇ ਬੈਠੇ ਸੀ ਉੱਥੇ ਹੀ ਅੱਜ ਉਸੇ ਸਥਾਨ ਦੇ ਉੱਤੇ ਬੈਠੇ ਨੇ। ਹੱਥ ਦੇ ਵਿੱਚ ਬਰਛਾ ਤੇ ਜਿਹੜੀ ਪਹਿਰੇਦਾਰ ਵਾਲੀ ਜਿਹੜੀ ਪੋਸ਼ਾਕ ਆ ਉਹ ਪਾ ਕੇ ਸੁਖਬੀਰ ਸਿੰਘ ਬਾਦਲ ਜਿਹੜੇ ਨੇ ਉਹ ਇੱਥੇ ਜਿਹੜੇ ਉਹ ਬੈਠੇ ਨੇ। ਗਲ ਦੇ ਵਿੱਚ ਜਿਹੜੀ ਤਖਤੀ ਹੈ ਜਿਹੜੀ ਉਹ ਵੀ ਜਿਹੜੀ ਪਾਈ ਹੋਈ ਹੈ। ਤਾਂ ਇਸੇ ਤਰੀਕੇ ਦੇ ਨਾਲ ਸੇਵਾਵਾਂ ਜਿਸ ਤਰੀਕੇ ਨਾਲ ਕੱਲ ਜਿਹੜੀਆਂ ਨਿਭਾਈ ਜਾ ਰਹੀ ਸੀ ਉਸੇ ਤਰੀਕੇ ਦੇ ਨਾਲ ਅੱਜ ਵੀ ਜਿਹੜੀ ਸੇਵਾ ਨੌ ਵਜੇ ਦੇ ਦੇ ਲਗਭਗ ਤੋਂ ਪਹਿਲਾਂ ਜਿਹੜੀ ਸੇਵਾ ਸ਼ੁਰੂ ਕਰ ਦਿੱਤੀ ਗਈ ਹੈ ਤੇ ਇੱਕ ਘੰਟਾ ਪੂਰਾ ਜਿਹੜਾ ਸੁਖਬੀਰ ਸਿੰਘ ਬਾਦਲ ਇੱਥੇ ਜਿਹੜੇ ਉਹ ਬੈਠਣਗੇ ਤੇ ਉਸ ਤੋਂ ਬਾਅਦ ਕੀਰਤਨ ਜਿਹੜਾ ਸਰਵਣ ਕਰਨਗੇ। ਕੀਰਤਨ ਸਰਵਣ ਕਰਨ ਤੋਂ ਬਾਅਦ ਜਿਸ ਤਰੀਕੇ ਦੇ ਨਾਲ ਜਿਹੜੀਆਂ ਬਾਕੀ ਸੇਵਾਵਾਂ ਜਿਹੜੀਆਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਿਹੜੀਆਂ ਧਾਰਮਿਕ ਜਿਹੜੀ ਸੇਵਾ ਲਗਾਈ ਗਈ ਉਸੇ ਤਰੀਕੇ ਦੇ ਨਾਲ ਜਿਹੜੀਆਂ ਸੇਵਾਵਾਂ ਸੁਖਬੀਰ ਸਿੰਘ ਬਾਦਲ ਨਿਭਾਉਣਗੇ। ਉਹਨਾਂ ਦੇ ਨਾਲ ਨਾਲ ਜੇਕਰ ਬਾਕੀ ਅਕਾਲੀ ਦਲ ਦੀ ਜਿਹੜੀ ਲੀਡਰਸ਼ਿਪ ਹੈ ਜਿਨ੍ਹਾਂ ਨੂੰ ਇਹ ਸੇਵਾਵਾਂ ਜਿਹੜੀਆਂ ਨੇ ਲੱਗੀਆਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ, ਉਹ ਵੀ ਤਮਾਮ ਜਿਹੜੀ ਲੀਡਰਸ਼ਿਪ ਹੈ, ਡਾਕਟਰ ਦਲਜੀਤ ਸਿੰਘ ਚੀਮਾ ਹੋਣ ਜਾਂ ਹੋਰ ਜਿਹੜੇ ਬਾਕੀ ਦੇ ਲੀਡਰ ਹੈਗੇ ਆ ਉਹ ਵੀ ਇੱਥੇ ਪਹੁੰਚ ਚੁੱਕੇ ਨੇ। ਤਾਂ ਅਕਾਲੀ ਦਲ ਦੇ ਜਿਹੜੇ ਵੱਡੇ ਜਿਹੜੇ ਆਗੂ ਨੇ ਜਾਂ ਅਕਾਲੀ ਦਲ ਦੇ ਜਿਹੜੇ ਵਰਕਰ ਨੇ ਉਹ ਵੀ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚੇ ਹੋਏ ਨੇ। ਤੇ ਜੇਕਰ ਸੁਰੱਖਿਆ ਦੀ ਗੱਲ ਕੀਤੀ ਜਾਵੇ ਤਾਂ ਸੁਰੱਖਿਆ ਦਾ ਜਿਹੜਾ ਘੇਰਾ ਉਹ ਕੱਲ੍ਹ ਨਾਲੋਂ ਵੀ ਹੋਰ ਜਿਹੜਾ ਕਰੜਾ ਕੀਤਾ ਗਿਆ। ਥ੍ਰੀ ਟਾਇਰ ਜਿਹੜੀ ਸਿਕਿਉਰਿਟੀ ਦੇ ਜਿਹੜੇ ਪ੍ਰਬੰਧ ਨੇ ਉਹ ਦਿਖਾਈ ਦੇ ਰਹੇ ਨੇ। ਪਹਿਲਾਂ ਕੇਂਦਰੀ ਜਿਹੜੀ ਸੁਰੱਖਿਆ ਏਜੰਸੀ ਜਿਹੜੀ ਫੋਰਸ ਹੈਗੀ ਆ ਉਹ ਜਿਹੜੀ ਲੱਗੀ ਹੋਈ ਹੈ, ਤਾਂ ਉਸ ਤੋਂ ਬਾਅਦ ਪੰਜਾਬ ਪੁਲਿਸ ਦੇ ਜਿਹੜੇ ਮੁਲਾਜ਼ਮ ਨੇ ਵੱਡੀ ਗਿਣਤੀ ਵਿੱਚ ਉਹ ਤੈਨਾਤ ਨੇ। ਤਾਂ ਨਾਲ ਦੀ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਿਹੜੀ ਟਾਸਕ ਫੋਰਸ ਹੈ ਉਸ ਦੇ ਜਿਹੜੇ ਸੇਵਾਦਾਰ ਨੇ ਉਹ ਵੀ ਵੱਡੀ ਗਿਣਤੀ ਦੇ ਵਿੱਚ ਇੱਥੇ ਤੈਨਾਤ ਨੇ। ਤਾਂ ਸੁਰੱਖਿਆ ਜਿਹੜੀ ਕੱਲ੍ਹ ਨਾਲੋਂ ਵੀ ਜ਼ਿਆਦਾ ਜਿਹੜੀ ਕਰੜੀ ਹੈ ਉਹ ਕੀਤੀ ਗਈ ਹੈ। ਥਾਂ ਥਾਂ ਦੇ ਉੱਤੇ ਜਿਹੜੇ ਸੀਸੀਟੀਵੀ ਕੈਮਰੇ ਵੱਡੀ ਗਿਣਤੀ ਦੇ ਵਿੱਚ ਜਿਹੜੇ ਪੁਲਿਸ ਵੱਲੋਂ ਜਿਹੜੇ ਲਗਾਏ ਗਏ ਨੇ, ਥਾਂ ਥਾਂ ਦੇ ਉੱਤੇ ਜਿਹੜੀ ਫੋਰਸ ਹੈ ਉਹ ਵੱਡੀ ਗਿਣਤੀ ਦੇ ਵਿੱਚ ਤੈਨਾਤ ਕੀਤੀ ਗਈ ਹੈ। ਰਸਤਿਆਂ ਦੇ ਵਿੱਚ ਵੀ ਜਿਹੜੇ ਨਾਕੇ ਜਿਹੜੇ ਨੇ ਉਹ ਦੇਖਣ ਨੂੰ ਮਿਲੇ ਨੇ, ਜਾਂ ਜੇਕਰ ਜਿੱਥੋਂ ਕੇਸਗੜ੍ਹ ਸਾਹਿਬ ਦੀ ਐਂਟਰੀ ਹੁੰਦੀ ਹੈ, ਉਸ ਐਂਟਰੀ ਗੇਟਾਂ ਦੇ ਉੱਤੇ ਜਿਹੜੇ ਮੈਟਲ ਡਿਟੈਕਟਰ ਲਗਾਏ ਗਏ ਨੇ ਜਾਂ ਹੋਰ ਜਿਹੜੇ ਸੁਰੱਖਿਆ ਦੇ ਵੱਡੇ ਜਿਹੜੇ ਕਰੜੇ ਸੁਰੱਖਿਅਤ ਜਿਹੜੇ ਪ੍ਰਬੰਧ ਹੈ ਉਹ ਕੀਤੇ ਗਏ ਨੇ। ਜੀ ਅਮਿਤ।
ਜੀ, ਵਾਕਈ ਜੀ ਵੇਖਿਆ ਜਾ ਸਕਦਾ ਹੈ ਕਿ ਸੁਰੱਖਿਆ ਕਾਫੀ ਜ਼ਿਆਦਾ ਸਖਤ ਨਜ਼ਰ ਆ ਰਹੀ ਹੈ ਅੱਜ, ਔਰ ਸੁਖਬੀਰ ਸਿੰਘ ਬਾਦਲ ਇਸ ਵੇਲੇ ਵੀਲਚੇਅਰ ਤੇ ਬੈਠੇ ਅਸੀਂ ਵੇਖ ਪਾ ਰਹੇ ਹਾਂ। ਲੋਕਾਂ ਦੀ ਅੱਜ ਆਮਦ ਵੀ ਕੁਝ ਜ਼ਿਆਦਾ ਨਜ਼ਰ ਆ ਰਹੀ ਹੈ। ਤਖਤ ਸ੍ਰੀ ਕੇਸਗੜ੍ਹ ਸਾਹਿਬ ਦੀਆਂ ਲਾਈਵ ਤਸਵੀਰਾਂ ਸਾਡੇ ਦਰਸ਼ਕਾਂ ਨੂੰ ਦੱਸ ਦਈਏ, ਸਿੱਧੀਆਂ ਤਸਵੀਰਾਂ ਤੁਸੀਂ ਇਸ ਵੇਲੇ ਆਪਣੀ ਟੀਵੀ ਸਕਰੀਨ ਦੇ ਉੱਪਰ ਵੇਖ ਪਾ ਰਹੇ ਹੋ। ਚੌਥੇ ਦਿਨ ਵੀ ਸੇਵਾ ਜਾਰੀ ਹੈ। ਸੁਖਬੀਰ ਸਿੰਘ ਬਾਦਲ ਨੌ ਤੋਂ ਦਸ ਵਜੇ ਤੱਕ ਇੱਥੇ ਪਹਿਰੇਦਾਰੀ ਦੀ ਸੇਵਾ ਨਿਭਾਉਂਦੇ ਨਜ਼ਰ ਆਣਗੇ। ਹਾਲਾਂਕਿ ਜਿੱਦਾਂ ਕਿ ਸਾਡੇ ਸਹਿਯੋਗੀ ਦੱਸ ਰਹੇ ਸੀ ਕਿ ਸਿਕਿਉਰਿਟੀ ਦੇ ਵਿੱਚ ਇਸ ਵਾਰ ਇਜ਼ਾਫਾ ਹੈ, ਕਾਫੀ ਜ਼ਿਆਦਾ ਸਿਕਿਉਰਿਟੀ ਵਧਾ ਦਿੱਤੀ ਗਈ ਹੈ। ਕੇਂਦਰੀ ਮੁਲਾਜ਼ਮਾਂ ਦੇ ਨਾਲ ਨਾਲ ਐਸਜੀਪੀਸੀ ਦੀ ਟਾਸਕ ਫੋਰਸ ਅਤੇ ਪੰਜਾਬ ਪੁਲਿਸ ਦਾ ਵੀ ਪਹਿਰਾ ਅੱਜ ਇੱਥੇ ਨਜ਼ਰ ਆ ਰਿਹਾ ਹੈ। ਸੋ ਵਾਕਈ 'ਚ ਪੁਲਿਸ ਇਸ ਵਾਰ ਕੋਈ ਵੀ ਅਜਿਹੀ ਕਮੀ ਪੇਸ਼ੀ ਸ਼ਾਇਦ ਨਹੀਂ ਛੱਡਣਾ ਚਾਹੁੰਦੀ ਜਿਸ ਦੇ ਨਾਲ ਚੁਣੌਤੀਆਂ ਹੋਰ ਵਧਣ, ਜਿਸ ਦੇ ਨਾਲ ਖਤਰਾ ਕਿਸੇ ਢੰਗ ਦਾ ਸ਼ੰਕਾ ਵੀ ਇਸ ਗੱਲ ਦਾ ਖੜਾ ਹੋਵੇ ਕਿ ਕੋਈ ਖਤਰੇ ਵਾਲੀ ਗੱਲ ਹੈ। ਸੋ ਐਸੇ ਕਰਕੇ ਸਮਝਿਆ ਜਾ ਸਕਦਾ ਹੈ ਕਿ ਪੰਜਾਬ ਪੁਲਿਸ ਵੱਲੋਂ ਵੀ ਸੁਰੱਖਿਆ ਦੇ ਬੰਦੋਬਸਤ ਥੋੜੇ ਜ਼ਿਆਦਾ ਕੀਤੇ ਗਏ ਨੇ। ਸਾਡੇ ਨਾਲ ਸਾਡੇ ਸਹਿਯੋਗੀ ਲਗਾਤਾਰ ਮਨਜੋਤ ਵੀ ਜੁੜੇ ਨੇ, ਮਨਜੋਤ ਦਾ ਰੁਖ ਕਰ ਲਾਂਗੇ। ਮਨਜੋਤ, ਤੁਹਾਡੇ ਕੋਲੋਂ ਜਾਣਨਾ ਚਾਹਾਂਗੇ ਇਸ ਵੇਲੇ ਕੀ ਕੁਝ ਤੁਸੀਂ ਤਸਵੀਰਾਂ ਉੱਥੇ ਵੇਖ ਪਾ ਰਹੇ ਹੋ? ਜੀ ਮਨਜੋਤ। ਮਨਜੋਤ ਦਾ ਰੁਖ ਕਰਨ ਦੀ ਮੁੜ ਤੋਂ ਕੋਸ਼ਿਸ਼ ਕਰਾਂਗੇ, ਫਿਲਹਾਲ ਸਾਡੇ ਨਾਲ ਸੰਪਰਕ ਨਹੀਂ ਹੋ ਪਾ ਰਿਹਾ। ਜੱਗੀ ਸਾਡੇ ਸਹਿਯੋਗੀ ਲਗਾਤਾਰ ਸਾਡੇ ਨਾਲ ਜੁੜੇ ਹੋਏ ਨੇ। ਜੱਗੀ, ਅਸੀਂ ਵੇਖ ਪਾ ਰਹੇ ਹਾਂ ਸੁਖਬੀਰ ਸਿੰਘ ਬਾਦਲ ਅਡੋਲ ਨਜ਼ਰ ਆਏ ਸੀ ਉਸ ਦਿਨ ਵੀ ਜਿਸ ਦਿਨ ਉਹਨਾਂ ਦੇ ਉੱਪਰ ਹਮਲਾ ਹੋਇਆ। ਅੱਜ ਵੀ ਪੂਰੇ ਹਲੀਮੀ ਦੇ ਨਾਲ, ਠਰਮੇ ਦੇ ਨਾਲ ਬੈਠ ਕੇ ਉਹ ਆਪਣੀ ਸੇਵਾ ਪੂਰੀ ਕਰ ਰਹੇ ਨੇ।
ਜੀ ਬਿਲਕੁਲ ਅਮਿਤ, ਜੇਕਰ ਉਸ ਦਿਨ ਦੀ ਤਸਵੀਰ ਦੇਖੀ ਜਾਵੇ ਜਿਸ ਦਿਨ ਹਮਲਾ ਹੋਇਆ ਸੀ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਉੱਤੇ, ਤਾਂ ਉਸ ਦਿਨ ਵੀ ਸੁਖਬੀਰ ਸਿੰਘ ਬਾਦਲ ਹਲਕੇ ਗੋਲੀ ਦੂਸਰੇ ਪਾਸੇ ਚੱਲ ਰਹੀ ਸੀ, ਪਰ ਸੁਖਬੀਰ ਸਿੰਘ ਬਾਦਲ ਆਪਣੀ ਸੇਵਾ ਦੇ ਉੱਤੇ ਜਿਹੜੇ ਜਿਹੜੇ ਨਿਰੰਤਰ ਜਿਹੜੇ ਨੇ ਉਹ ਬੈਠੇ ਰਹੇ। ਉਹਨਾਂ ਨੇ ਆਪਣੀ ਸੇਵਾ ਦੇ ਵਿੱਚ ਕਿਤੇ ਵੀ ਜਿਹੜੀ ਹੈ ਉਹ ਚੂਕ ਨਹੀਂ ਹੋਣ ਦਿੱਤੀ। ਤੇ ਅੱਜ ਵੀ ਜੇਕਰ ਗੱਲ ਕੀਤੀ ਜਾਵੇ ਤਾਂ ਬੀਤੇ ਕੱਲ ਜਿਸ ਤਰੀਕੇ ਨਾਲ ਸੁਖਬੀਰ ਸਿੰਘ ਬਾਦਲ ਇੱਥੇ ਪਹੁੰਚੇ ਸਨ, ਉਸੇ ਤਰੀਕੇ ਦੇ ਨਾਲ ਅੱਜ ਵੀ ਨਿਡੋਲ ਹੋ ਕੇ ਜਿਹੜੀ ਆਪਣੀ ਸੇਵਾ ਜਿਹੜੀ ਹੈ ਉਹ ਨਿਭਾ ਰਹੇ ਨੇ। ਜਿਸ ਤਰੀਕੇ ਨਾਲ ਕੱਲ ਵੀਲ ਚੇਅਰ ਦੇ ਉੱਤੇ ਬੈਠੇ ਸੀ, ਅੱਜ ਵੀ ਉਸੇ ਤਰੀਕੇ ਦੇ ਨਾਲ ਉਸ ਸਥਾਨ ਦੇ ਉੱਤੇ ਵੀਲ ਚੇਅਰ ਦੇ ਉੱਤੇ ਬੈਠੇ ਨੇ। ਤਾਂ ਕਿਸੇ ਵੀ ਤਰ੍ਹਾਂ ਦੀ ਜਿਹੜੀ ਸ਼ਿਕਨ ਹੈ ਉਹ ਜਿਹੜਾ ਡਰ ਦਾ ਉਹ ਨਹੀਂ ਦਿਖਾਈ ਦੇ ਰਿਹਾ, ਪਰ ਨਿਮਾਣੇ ਸਿੱਖ ਵਾਂਗੂ ਇੱਕ ਸੇਵਾ ਨਿਭਾਉਣ ਦੇ ਲਈ ਨਿਮਾਣਤਾ ਜਿਹੜੀ ਉਹਨਾਂ ਵੱਲੋਂ ਜਿਹੜੀ ਆ ਉਹ ਜ਼ਰੂਰ ਜਿਹੜੀ ਆ ਉਹ ਇੱਥੇ ਦਿਖਾਈ ਜਾ ਰਹੀ ਹੈ। ਨੀਵੇਂ ਹੋ ਕੇ ਜਿਹੜੀ ਸੇਵਾ ਗੁਰੂ ਘਰ ਦੇ ਵਿੱਚ ਜਿਹੜੀ ਹੈ ਉਹ ਨਿਭਾਈ ਜਾ ਰਹੀ ਹੈ ਸੁਖਬੀਰ ਸਿੰਘ ਬਾਦਲ ਹੋਰਾਂ ਵੱਲੋਂ। ਅੱਜ ਵੀ ਵੱਡੇ ਪੱਧਰ ਦੇ ਉੱਤੇ ਭਾਵੇਂ ਕਿ ਅਕਾਲੀ ਦਲ ਦੀ ਜਿਹੜੀ ਤਮਾਮ ਜਿਹੜੀ ਲੀਡਰਸ਼ਿਪ ਉਹ ਇੱਥੇ ਪਹੁੰਚੀ ਹੋਈ ਹੈ, ਪਰ ਸੁਖਬੀਰ ਸਿੰਘ ਬਾਦਲ ਦੇ ਇਰਦ ਗਿਰਦ ਜਿਹੜਾ ਸੁਰੱਖਿਆ ਦਾ ਜਿਹੜਾ ਘੇਰਾ ਉਹੀ ਜਿਹੜਾ ਜਿਹੜਾ ਜ਼ਿਆਦਾ ਦਿਖਾਈ ਦੇ ਰਿਹਾ। ਲੀਡਰਸ਼ਿਪ ਜਿਹੜੀ ਆ ਉਹ ਸਾਈਡ ਦੇ ਉੱਤੇ ਬੈਠੀ ਹੈ, ਕੁਝ ਲੀਡਰ ਜਿਹੜੇ ਨਾਲ ਖੜੇ ਵੀ ਨੇ, ਕੁਝ ਲੀਡਰ ਸਾਈਡ ਦੇ ਉੱਤੇ ਬੈਠੇ ਨੇ। ਪਰ ਜੇਕਰ ਸੁਰੱਖਿਆ ਦੇ ਘੇਰੇ ਦੀ ਗੱਲ ਕੀਤੀ ਜਾਵੇ ਤਾਂ ਕੇਂਦਰੀ ਏਜੰਸੀ ਸੁਰੱਖਿਆ ਏਜੰਸੀਆਂ ਤੋਂ ਇਲਾਵਾ ਜਿਹੜੀਆਂ ਤਮਾਮ ਜਿਹੜੀ ਪੰਜਾਬ ਪੁਲਿਸ ਦੀ ਜਿਹੜੀ ਸਿਕਿਉਰਿਟੀ ਹੈਗੀ ਹੈ ਜਾਂ ਸੁਖਬੀਰ ਸਿੰਘ ਬਾਦਲ ਨੂੰ ਜਿਹੜੀ ਜ਼ੈਡ ਸਿਕਿਉਰਿਟੀ ਜਿਹੜੀ ਮਿਲੀ ਹੋਈ ਹੈ, ਤਾਂ ਉਹਦਾ ਜਿਹੜਾ ਘੇਰਾ ਸਖਤ ਜਿਹੜਾ ਉਹ ਦਿਖਾਈ ਦੇ ਰਿਹਾ, ਕਿਉਂਕਿ ਜਿਸ ਤਰੀਕੇ ਨਾਲ ਉੱਥੇ ਹਮਲਾ ਹੋਇਆ ਤੇ ਹਮਲੇ ਹੋਣ ਤੋਂ ਬਾਅਦ ਕਈ ਤਰ੍ਹਾਂ ਦੇ ਜਿਹੜੇ ਸਵਾਲ ਹੈ ਪੁਲਿਸ ਦੀ ਕਾਰਗੁਜ਼ਾਰੀ ਦੇ ਉੱਤੇ ਖੜੇ ਹੋਏ, ਅਕਾਲੀ ਦਲ ਦੇ ਲੀਡਰਾਂ ਵੱਲੋਂ ਸਰਕਾਰ ਤੇ ਵੀ ਜਿਹੜੇ ਤਿੱਖੇ ਹਮਲੇ ਜਿਹੜੇ ਕੀਤੇ ਗਏ ਨੇ, ਤਾਂ ਉਸ ਸਾਰੀ ਚੀਜ਼ ਨੂੰ ਦੁਬਾਰਾ ਨਾ ਕਿਤੇ ਅਜਿਹੀ ਘਟਨਾ ਕੋਈ ਵਾਪਰੇ, ਤਾਂ ਉਸ ਕਿਤੇ ਵੀ ਤਰ੍ਹਾਂ ਦੀ ਜਿਹੜੀ ਚੂਕ ਨਾ ਰਹਿ ਜਾਵੇ, ਇਸ ਕਰਕੇ ਜਿਹੜੀ ਹੈ ਜਿਹੜੀ ਪੁਲਿਸ ਵੱਲੋਂ ਜਿਹੜੀ ਮੁਸਤੈਦੀ ਹੈ ਉਹ ਇੱਥੇ ਜ਼ਿਆਦਾ ਵਧਾਈ ਗਈ ਹੈ। ਜਿਹੜੀ ਸਿਵਲ ਕੱਪੜਿਆਂ ਦੇ ਵਿੱਚ ਵੀ ਜਿਹੜੀ ਪੁਲਿਸ ਹੈ ਉਹ ਵੱਖ-ਵੱਖ ਥਾਂ ਦੇ ਉੱਤੇ ਤੈਨਾਤ ਹੈ, ਵਰਦੀ ਦੇ ਵਿੱਚ ਵੀ ਪੁਲਿਸ ਤੈਨਾਤ ਹੈ। ਤਾਂ ਹੋਰ ਜਿਹੜੀਆਂ ਸੀਆਈਡੀ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਇੰਟੈਲੀਜੈਂਸ ਜੇਕਰ ਗੱਲ ਕੀਤੀ ਜਾਵੇ ਤਾਂ ਇਸ ਤਰ੍ਹਾਂ ਦੇ ਜਿਹੜੇ ਹੈਗੇ ਨੇ ਕਾਫੀ ਜਿਹੜੇ ਪਹੁੰਚੇ ਹੋਏ ਨੇ ਇੱਥੇ ਮੁਲਾਜ਼ਮ ਜਿਹੜੇ ਵੱਖ-ਵੱਖ ਥਾਵਾਂ ਦੇ ਉੱਤੇ ਜਿਹੜੇ ਲਗਾਏ ਗਏ ਨੇ। ਵੱਡੀ ਗਿਣਤੀ ਦੇ ਵਿੱਚ ਜਿਹੜੀ ਪੁਲਿਸ ਹੈ ਇਹ ਇਸ ਤੱਕ ਮੁਸਤੈਦ ਹੈ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਜਿਹੜੀ ਚੂਕ ਹੈ ਉਹ ਇੱਥੇ ਨਾ ਰਹਿ ਜਾਵੇ ਸੁਰੱਖਿਆ ਦੇ ਵਿੱਚ। ਤਾਂ ਜਿਹੜੇ ਸਵਾਲ ਜਿਸ ਤਰੀਕੇ ਦੇ ਨਾਲ ਸ਼੍ਰੀ ਦਰਬਾਰ ਸਾਹਿਬ ਵਿਖੇ ਜਿਹੜੇ ਖੜੇ ਹੋਏ ਸਨ, ਉਹ ਸਵਾਲ ਅਜਿਹੇ ਦੁਬਾਰਾ ਨਾ ਖੜੇ ਹੋਣ, ਇਸ ਕਰਕੇ ਪੁਲਿਸ ਵੱਲੋਂ ਜਿਹੜਾ ਖਾਸ ਤੌਰ ਦੇ ਉੱਤੇ ਧਿਆਨ ਜਿਹੜਾ ਸੁਖਬੀਰ ਸਿੰਘ ਬਾਦਲ ਦੀ ਸੁਰੱਖਿਆ ਨੂੰ ਲੈ ਕੇ ਜਿਹੜਾ ਉਹ ਦਿੱਤਾ ਗਿਆ ਹੈ। ਤਾਂ ਵੱਡੀ ਗਿਣਤੀ ਦੇ ਵਿੱਚ, ਸੈਂਕੜਿਆਂ ਦੀ ਗਿਣਤੀ ਦੇ ਵਿੱਚ ਜਿਹੜੇ ਪੁਲਿਸ ਦੇ ਜਿਹੜੇ ਜਵਾਨ ਨੇ ਉਹ ਇੱਥੇ ਜਿਹੜੇ ਕੇਸਗੜ੍ਹ ਸਾਹਿਬ ਵਿਖੇ ਤੈਨਾਤ ਨੇ। ਜੀ ਅਮਿਤ।
ਜੀ ਬਿਲਕੁਲ ਜੱਗੀ, ਅਸੀਂ ਵੇਖ ਪਾ ਰਹੇ ਹਾਂ ਕਿ ਕਿਸੇ ਢੰਗ ਦੀ ਕੋਈ ਕੁਤਾਹੀ ਵਰਤਣ ਦੇ ਮੂਡ ਦੇ ਵਿੱਚ ਨਹੀਂ ਹੈ ਪ੍ਰਸ਼ਾਸਨ, ਇਸੇ ਕਰਕੇ ਸੁਰੱਖਿਆ ਦੇ ਸਖਤ ਬੰਦੋਬਸਤ ਅੱਜ ਇੱਥੇ ਨਜ਼ਰ ਆ ਰਹੇ ਨੇ। ਜੀ ਤਖ਼ਤ ਸ੍ਰੀ ਕੇਸਗੜ੍ਹ ਸਾਹਿਬ ਪਹੁੰਚੇ ਸੁਖਬੀਰ ਸਿੰਘ ਬਾਦਲ ਦੀਆਂ ਤਸਵੀਰਾਂ ਇਸ ਵੇਲੇ ਟੀਵੀ ਸਕਰੀਨ ਦੇ ਉੱਪਰ ਨਜ਼ਰ ਆ ਰਹੀਆਂ ਨੇ। ਮਨਜੋਤ ਵੀ ਸਾਡੇ ਨਾਲ ਸਾਡੇ ਸਹਿਯੋਗੀ ਜੁੜ ਚੁੱਕੇ ਨੇ। ਮਨਜੋਤ, ਜਿੱਦਾਂ ਕਿ ਸਾਡੇ ਸਹਿਯੋਗੀ ਜੱਗੀ ਦੱਸ ਵੀ ਰਹੇ ਸੀ, ਅੱਜ ਸੰਗਤ ਦੀ ਆਮਦ ਵੀ ਜ਼ਿਆਦਾ ਹੈ ਤੇ ਸੁਰੱਖਿਆ ਵੀ ਜ਼ਿਆਦਾ ਨਜ਼ਰ ਆ ਰਹੀ ਹੈ। ਤੁਸੀਂ ਇਸ ਵੇਲੇ ਕਿੱਥੇ ਮੌਜੂਦ ਹੋ, ਕੀ ਕੁਝ ਤਸਵੀਰਾਂ ਤੁਸੀਂ ਵੇਖ ਪਾ ਰਹੇ ਹੋ?
ਆ ਬਿਲਕੁਲ ਅਮਿਤ, ਜੇ ਹੁਣ ਗੱਲ ਅਸੀਂ ਕਰ ਲਈਏ ਤਾਂ ਅੱਜ ਸਿੱਖਾਂ ਦੇ ਨੌਵੇਂ ਗੁਰੂ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਪੁਰਬ ਵੀ ਹੈ, ਜਿਸ ਕਰਕੇ ਸੰਗਤਾਂ ਦੀ ਆਮਦ ਜਿਹੜੀ ਹੈ ਗੁਰਦੁਆਰਾ ਸਾਹਿਬ ਦੇ ਵਿੱਚ ਬਹੁਤ ਜ਼ਿਆਦਾ। ਸੋ ਇਸੇ ਤਰੀਕੇ ਦੇ ਨਾਲ ਗੱਲ ਕਰੀ ਤਾਂ ਹੁਣ ਜਿੱਥੇ ਐਸਜੀਪੀਸੀ ਟਾਸਕ ਫੋਰਸ ਜਿਹੜੀ ਹੈ ਉਹ ਸੁਰੱਖਿਆ ਦੇ ਕਰੜੇ ਪਹਿਰੇ ਦੇ ਅਧੀਨ ਹੈ, ਔਰ ਉੱਥੇ ਹੀ ਨਾਲ ਦੀ ਨਾਲ ਜਿਹੜੇ ਐਸਜੀਪੀਸੀ ਔਰ ਸ਼੍ਰੋਮਣੀ ਅਕਾਲੀ ਦਲ ਦੇ ਨੁਮਾਇੰਦੇ ਜਿਹੜੇ ਨੇ ਖਾਸ ਤੌਰ ਦੇ ਉੱਪਰ ਇੱਥੇ ਪਹੁੰਚੇ ਹੋਏ ਆ, ਕਿਉਂਕਿ ਅੱਜ ਚੌਥਾ ਦਿਨ ਜਿਹੜਾ ਹੈ ਉਹ ਤਨਖਾਹ ਭੁਗਤਣ ਦਾ। ਸੁਖਬੀਰ ਸਿੰਘ ਬਾਦਲ ਸੇਵਾਦਾਰ ਦੀ ਪੋਸ਼ਾਕੇ ਪਾਈ ਤਖਤ ਸ੍ਰੀ ਕੇਸਗੜ੍ਹ ਸਾਹਿਬ ਸ੍ਰੀ ਅਨੰਦਪੁਰ ਸਾਹਿਬ ਵਿਖੇ ਪਹੁੰਚੇ ਹੋਏ ਆ, ਔਰ ਉੱਥੇ ਹੀ ਬਾਕੀ ਜਿਹੜੀ ਲੀਡਰਸ਼ਿਪ ਹੈ ਉਹ ਵੀ ਇਸੇ ਜਗ੍ਹਾ ਦੇ ਉੱਪਰ ਜਿਹੜੀ ਹੈ ਉਹ ਪਹੁੰਚੀ ਹੈ। ਦੂਸਰੇ ਜੇ ਅਸੀਂ ਗੱਲ ਕਰੀਏ ਤਾਂ ਤਮਾਮ ਜਿਹੜੇ ਸੀਨੀਅਰ ਅਧਿਕਾਰੀ ਨੇ ਅੱਜ ਸੁਰੱਖਿਆ ਦੇ ਪਹਿਰੇ ਉਹਨਾਂ ਨੇ ਹੋਰ ਜ਼ਿਆਦਾ ਕਰੜੇ ਕੀਤੇ ਨੇ, ਕਿਉਂਕਿ ਕੱਲ ਦਾ ਜ਼ਿਕਰ ਅਸੀਂ ਕਰ ਲਈ ਤਾਂ ਕੱਲ ਵੀ ਇੱਕ ਸ਼ੱਕੀ ਵਿਅਕਤੀ ਜਿਹੜਾ ਉਹ ਲੰਗਰ ਹਾਲ ਦੇ ਵਿੱਚੋਂ ਕਾਬੂ ਕੀਤਾ ਗਿਆ। ਹਾਲਾਂਕਿ ਬਾਅਦ ਦੇ ਵਿੱਚ ਪੁਲਿਸ ਦਾ ਇਹ ਕਹਿਣਾ ਹੈ ਕਿ ਉਹਨਾਂ ਉਸ ਦੀ ਜਿਹੜੀ ਮੈਂਟਲ ਔਰ ਹਾਲਾਤ ਜਿਹੜੀ ਉਹ ਠੀਕ ਨਹੀਂ ਹੈ, ਦਿਮਾਗੀ ਤੌਰ ਤੇ ਉਹ ਪਰੇਸ਼ਾਨ ਹੈ, ਲੇਕਿਨ ਉਹ ਸੇਵਾ ਕਰਨ ਰੋਜ਼ ਆਉਂਦਾ। ਤਾਂ ਇਹ ਸਭ ਦੇ ਵਿੱਚ ਅਸਲੀਅਤ ਕੀ ਹੈ, ਸੱਚਾਈ ਕੀ ਹੈ, ਇਹਦੇ ਬਾਰੇ ਅਜੇ ਤੱਕ ਕੁਝ ਵੀ ਜਿਹੜਾ ਹੈ ਪੁਲਿਸ ਨੇ ਜ਼ਿਕਰ ਉਹ ਨਹੀਂ ਕੀਤਾ। ਹਾਲਾਂਕਿ ਹੁਣ ਵੀ ਜੇ ਅਸੀਂ ਗੱਲ ਕਰੀਏ ਤਾਂ ਜਿਸ ਤਰੀਕੇ ਦੇ ਨਾਲ ਸੇਵਾਦਾਰ ਦੀ ਪੁਸ਼ਾਕੇ ਪਾਈ ਪਹਿਲਾ ਸ਼ਰਨ ਹੈ ਸੁਖਬੀਰ ਸਿੰਘ ਬਾਦਲ ਜਿਹੜਾ ਉਹ ਪੂਰਾ ਕਰ ਰਿਹਾ। ਨੌ ਤੋਂ ਦਸ ਵਜੇ ਦਾ ਪਹਿਲਾ ਇੱਕ ਘੰਟਾ ਜਿਹੜਾ ਹੈ ਉੱਥੇ ਸੇਵਾ ਨਿਭਾਈ ਜਾਣੀ ਹੈ ਔਰ ਉਸ ਤੋਂ ਬਾਅਦ ਹੁਣ ਤਮਾਮ ਲੀਡਰਸ ਜਿਹੜੇ ਨੇ ਉਹ ਇਸੇ ਜਗ੍ਹਾ ਦੇ ਉੱਪਰ ਪਹੁੰਚਣੇ ਸ਼ੁਰੂ ਹੋ ਗਏ। ਡਾਕਟਰ ਦਲਜੀਤ ਚੀਮਾ ਦਾ ਜ਼ਿਕਰ ਕਰ ਲਈਏ, ਪਰਵਿੰਦਰ ਸਿੰਘ ਸੋਹਾਣਾ ਦਾ ਜ਼ਿਕਰ ਕਰ ਲਈਏ ਔਰ ਯੂਥ ਅਕਾਲੀ ਦਲ ਦੇ ਪ੍ਰਧਾਨ ਜਿਹੜੇ ਨੇ ਉਹ ਵੀ ਇਸੇ ਜਗ੍ਹਾ ਦੇ ਉੱਪਰ ਲਗਾਤਾਰ ਪਹੁੰਚ ਰਹੇ ਨੇ। ਹਾਲਾਂਕਿ ਇੱਥੇ ਇਹ ਵੀ ਚੀਜ਼ ਬੜੀ ਅਹਿਮ ਰਹੀ ਹੈ ਕਿ ਅੱਜ ਜਿਸ ਤਰੀਕੇ ਦੇ ਸੁਰੱਖਿਆ ਪ੍ਰਬੰਧ ਨੇ, ਸੁਖਬੀਰ ਬਾਦਲ ਦੇ ਬਿਲਕੁਲ ਨਾਲ ਸੁਰੱਖਿਆ ਕੈਮਰੇ, ਲਗਭਗ ਤਿੰਨ ਤੋਂ ਚਾਰ ਸੁਰੱਖਿਆ ਕੈਮਰਿਆਂ ਦਾ ਪਹਿਰਾ ਉੱਥੇ ਲਾਇਆ ਹੋਇਆ ਔਰ ਉੱਥੇ ਹੀ ਜੇ ਅਸੀਂ ਬਾਹਰਲੇ ਦਰਸ਼ਨੀ ਗੇਟ ਦੀ ਗੱਲ ਕਰ ਲਈਏ ਤਾਂ ਦੋਨਾਂ ਰਸਤਿਆਂ ਦੇ ਉੱਤੇ ਜਿਹੜਾ ਇੱਕ ਰਸਤਾ ਆਉਣ ਵਾਲਾ ਹੈ ਔਰ ਇੱਕ ਰਸਤਾ ਜਾਣ ਵਾਲਾ ਹੈ, ਉਹਨਾਂ ਦੇ ਉੱਤੇ ਵੀ ਸੁਰੱਖਿਆ ਦੇ ਪਹਿਰੇ ਨੇ। ਹਾਲਾਂਕਿ ਪੁਲਿਸ ਦੇ ਜਿਹੜੇ ਸੀਨੀਅਰ ਅਧਿਕਾਰੀ ਨੇ ਉਹ ਵੀ ਖੁਦ ਇਸੇ ਜਗ੍ਹਾ ਦੇ ਉੱਪਰ ਜਿਹੜੀ ਹੈ ਉਹ ਗਸ਼ਤ ਲਗਾਤਾਰ ਜਾਰੀ ਹੈ। ਔਰ ਇੱਥੇ ਹੀ ਗੱਲ ਕਰੀਏ ਤਾਂ ਅੱਜ ਸੁਰੱਖਿਆ ਕਿਸ ਤਰੀਕੇ ਦੀ ਹੈ? ਸਰ, ਤੁਸੀਂ ਵੀ ਲਗਾਤਾਰ ਸੇਵਾ ਇੱਥੇ ਨਿਭਾ ਰਹੇ ਹੋ, ਕਿਸ ਤਰੀਕੇ ਦੀ ਨਜ਼ਰ ਅੱਜ ਜਿਹੜੀ ਪੁਲਿਸ ਦੀ ਬਣਾਈ ਹੋਈ ਹੈ, ਕਿਹੜੀਆਂ-ਕਿਹੜੀਆਂ ਚੀਜ਼ਾਂ ਖਾਸ ਤੌਰ ਤੇ ਨੋਟ ਕੀਤੀਆਂ ਜਾ ਰਹੀਆਂ ਸੁਰੱਖਿਆ ਦੇ ਪਹਿਰੇ ਨੂੰ ਲੈ ਕੇ?
ਬਿਲਕੁਲ ਚਾਕ ਚੌਬੰਦ ਹੈ ਜੀ ਸੁਰੱਖਿਆ, ਬਿਲਕੁਲ ਸਾਰੇ ਅਲਰਟ ਡਿਊਟੀ ਕਰ ਰਹੇ।
ਉਹ ਦੂਸਰੇ ਪਾਸੇ ਹੁਣ ਬਾਹਰ ਅੰਦਰ ਆਉਣ ਵਾਲੇ ਗੇਟ ਉੱਥੇ ਬੋਡੀ ਸਕੈਨਰ ਕੱਲ ਲੱਗੇ, ਹਾਲਾਂਕਿ ਸੁਰੱਖਿਆ ਉੱਥੇ ਵੀ ਵਧਾਈ ਗਈ, ਕੋਈ ਇੰਟੈਲੀਜੈਂਸ ਦੀ ਰਿਪੋਰਟ ਹੈ ਜਾਂ ਵੈਸੇ ਹੀ ਲਗਾਤਾਰ ਇਹ ਜਿਹੜੀ ਹੈ ਕੜੀ ਦਰ ਕੜੀ ਤੁਸੀਂ ਵਧਾ ਰਹੇ ਹੋ ਸੁਰੱਖਿਆ?
ਨਹੀਂ, ਪਹਿਲਾਂ ਹੀ ਪ੍ਰੋਟੈਕਟ ਹੀ ਹੈਗੇ ਆ, ਕਿਉਂਕਿ ਪਹਿਲਾਂ ਹੀ ਜ਼ੈਡ ਹੈਗੀ ਹੈ ਪ੍ਰੋਟੈਕਸ਼ਨ, ਤੇ ਉਹਦੇ ਮੁਤਾਬਕ ਉਹਦੇ ਨੋਰਮਸ ਦੇ ਮੁਤਾਬਕ ਚੱਲਦਾ ਪਿਆ ਸਾਰਾ।
ਬਿਲਕੁਲ ਬਿਲਕੁਲ। ਸੋ ਦੇਖੋ ਹੁਣ ਇਹ ਇੱਕ ਪਾਸੇ ਪੁਲਿਸ ਹੈ, ਦੂਸਰੇ ਪਾਸੇ ਐਸਜੀਪੀਸੀ ਟਾਸਕ ਫੋਰਸ ਹੈ ਔਰ ਦੂਸਰੇ ਪਾਸੇ ਜੇ ਅਸੀਂ ਗੱਲ ਕਰੀਏ ਤਾਂ ਲਗਾਤਾਰ ਇਹ ਜਿਹੜੀ ਹੈਗੀ ਆ ਅਕਾਲੀ ਦਲ ਦੇ ਨੁਮਾਇੰਦੇ ਨੇ ਉਹ ਵੀ ਪਹੁੰਚੇ ਹੋਏ ਆ, ਕਿਉਂਕਿ ਹਾਲਾਂਕਿ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਇਹ ਸੁਰੱਖਿਆ ਦੇ ਪਹਿਰੇ 'ਚ ਨੇ, ਕਿਉਂਕਿ ਇਹ ਜਿਸ ਤਰੀਕੇ ਦੇ ਜੇ ਅਸੀਂ ਕਰੀ ਜ਼ੈਡ ਪਲੱਸ ਸੁਰੱਖਿਆ ਜਿਹੜੀ ਸੁਖਬੀਰ ਸਿੰਘ ਬਾਦਲ ਦੀ ਦਿੱਤੀ ਗਈ ਹੈ, ਇਸੇ ਤਰੀਕੇ ਦੇ ਮੱਦੇਨਜ਼ਰ ਹੁਣ ਐਸਜੀਪੀਸੀ ਟਾਸਕ ਫੋਰਸ, Shiromaniakalidal ਦੇ ਨੁਮਾਇੰਦੇ ਔਰ ਤਮਾਮ ਜਿਹੜੀ ਪੰਜਾਬ ਪੁਲਿਸ ਹੈ ਉਹ ਇਸ ਜਗ੍ਹਾ ਦੇ ਉੱਪਰ ਇਕੱਤਰ ਕੀਤੀ ਹੋਈ ਹੈ। ਹਾਲਾਂਕਿ ਇੱਥੇ ਇਹ ਵੀ ਗੱਲ ਬੜੀ ਅਹਿਮ ਰਹੇਗੀ, ਪਹਿਲਾਂ ਕੱਲ ਦਾ ਜੇ ਅਸੀਂ ਜ਼ਿਕਰ ਕਰ ਲਈਏ ਤਾਂ ਕੱਲ ਅਜਿਹੀ ਸੁਰੱਖਿਆ ਜਿਹੜੀ ਹੈ ਫਿਲਹਾਲ ਨਹੀਂ ਦੇਖਣ ਨੂੰ ਮਿਲੀ ਸੀ, ਪੁਲਿਸ ਲਗਾਤਾਰ ਪਹੁੰਚਦੀ ਸੀ, ਪਰ ਹੁਣ ਸੁਖਬੀਰ ਸਿੰਘ ਬਾਦਲ ਦੇ ਨਜ਼ਦੀਕ ਜਿਹੜੀ ਹੈ ਉਹ ਸੀਸੀਟੀਵੀ ਕੈਮਰੇ ਦੀ ਸੁਰੱਖਿਆ ਜਿਹੜੀ ਹੈ ਉਹ ਲਗਾਤਾਰ ਵਧਾਈ ਹੋਈ ਹੈ। ਹਾਲਾਂਕਿ ਇੱਥੇ ਇਹ ਇਹ ਵੀ ਗੱਲ ਅਸੀਂ ਬਾਰ-ਬਾਰ ਇਹ ਇਸ ਕਰਕੇ ਕਹਿਣਾ ਚਾਹ ਰਹੇ ਹਾਂ ਕਿਉਂਕਿ ਕੱਲ ਜਿਸ ਤਰੀਕੇ ਦੀ ਇੰਟੈਲੀਜੈਂਸ ਰਿਪੋਰਟ ਸੀ ਕਿ ਕੱਲ ਵੀ ਕੋਈ ਜਿਹੜੀ ਥ੍ਰੈਟ ਕਾਲ ਸੁਖਬੀਰ ਸਿੰਘ ਬਾਦਲ ਨੂੰ ਲੈ ਕੇ ਮਿਲੀ ਸੀ, ਇਸ ਤਰੀਕੇ ਦੇ ਨਾਲ ਇੱਕ ਸ਼ੱਕੀ ਵਿਅਕਤੀ ਕਾਬੂ ਜਿਹੜਾ ਹੈ ਲਗਾ ਲੰਗਰ ਹਾਲ ਦੇ ਵਿੱਚੋਂ ਕੀਤਾ ਗਿਆ ਸੀਗਾ, ਪਰ ਇਹਨਾਂ ਸਾਰੀਆਂ ਚੀਜ਼ਾਂ ਦੇ ਮੱਦੇਨਜ਼ਰ ਹੀ ਜਿਹੜਾ ਹੈਗਾ ਇਹ ਸੁਰੱਖਿਆ ਹੋਰ ਕਰੜੀ ਲਗਾਤਾਰ ਕੀਤੀ ਜਾ ਰਹੀ ਹੈ। ਸੋ ਇਸੇ ਤਰੀਕੇ ਦੇ ਨਾਲ ਅੱਜ ਚੌਥਾ ਦਿਨ ਹੈ। ਚੌਥੇ ਦਿਨ ਦੇ ਵਿੱਚ ਇਹ ਪਹਿਲਾ ਚਰਨ ਸ਼ੁਰੂ ਹੋਇਆ। ਨੌ ਵਜੇ ਤੋਂ ਦਸ ਵਜੇ ਤੱਕ ਸੇਵਾਦਾਰ ਦੀ ਪੋਸ਼ਾਕੇ ਪਾਏ ਸੱਚਖੰਡ ਜਿਹੜਾ ਗੇਟ ਹੈ, ਦਰਸ਼ਨੀ ਗੇਟ ਹੈ ਤਖਤ ਸ੍ਰੀ ਕੇਸਗੜ੍ਹ ਸਾਹਿਬ ਦਾ, ਉੱਥੇ ਸੇਵਾ ਕੀਤੀ ਜਾਣੀ ਹੈ। ਉਸ ਤੋਂ ਬਾਅਦ ਅਗਲਾ ਜਿਹੜਾ ਸ਼ਰਨ ਹੈ ਜਾਂ ਚਰਨ ਹੈ ਉਹ ਸੰਗਤਾਂ ਦੇ ਵਿੱਚ ਬੈਠ ਕੇ ਕੀਰਤਨ ਸੁਣਿਆ ਜਾਣਾ ਹੈ।
ਜੀ।
ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਲਗਾਤਾਰ ਜੋ ਤਖਤ ਸ੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮ ਹੋਇਆ ਸੀ, ਉਸ ਦੀ ਸੇਵਾ ਲਗਾਤਾਰ ਜਿਹੜੇ ਸੁਖਬੀਰ ਸਿੰਘ ਬਾਦਲ ਇੱਕ ਨਿਮਾਣੇ ਸਿੱਖ ਵਜੋਂ ਨਿਭਾਉਂਦੇ ਆਏ ਨੇ। ਕਿਉਂਕਿ ਜੇ ਅਸੀਂ ਪੂਰੀ ਇਹ ਸਿਨੈਰੀਓ ਦਾ ਜ਼ਿਕਰ ਕਰ ਲਈਏ, ਜਿਸ ਤਰੀਕੇ ਦੇ ਨਾਲ ਸ਼੍ਰੀ ਹਰਮੰਦਰ ਸਾਹਿਬ ਜੋ ਕੁਝ ਹੋਇਆ, ਜੋ ਘਟਨਾਕ੍ਰਮ ਹੋਇਆ, ਉਸ ਤੋਂ ਬਾਅਦ ਵੀ ਸੁਖਬੀਰ ਸਿੰਘ ਬਾਦਲ ਜਿਹੜੇ ਨੇ ਉੱਥੇ ਆਪਣੀ ਸੇਵਾ ਦੇ ਵਿੱਚ ਅਡੋਲ ਰਹੇ, ਉੱਥੇ ਦਰਸ਼ਨੀ ਗੇਟ ਦੇ ਬਾਹਰ ਜਿਹੜਾ ਘੰਟਾ ਘਰ ਗੇਟ ਹੈ ਉੱਥੇ ਬਾਹਰ ਸੇਵਾ ਕਰਦੇ ਰਹੇ। ਹਾਲਾਂਕਿ ਬੜੀ ਅਹਿਮ ਗੱਲ ਹੋ ਜਾਂਦੀ ਹੈ ਜਦੋਂ ਸਿੱਧੇ ਤੌਰ ਦੇ ਉੱਪਰ ਜਦੋਂ ਗੋਲੀ ਚੱਲਦੀ ਹੈ ਤਾਂ ਆਮ ਜਿਹੜਾ ਇਨਸਾਨ ਹੁੰਦਾ, ਜਾਂ ਫਿਰ ਜਿਵੇਂ ਹੁਣ ਬਾਅਦ ਦੇ ਵਿੱਚ ਲੈ ਲਈ ਤਾਂ ਜਥੇਦਾਰ ਸਾਹਿਬ ਦਾ ਬਿਆਨ ਆਉਂਦਾ ਹੈ ਕਿ ਇਹ ਹਮਲਾ ਜਿਹੜਾ ਹੈ ਇਹ ਕਿਸੇ ਇੱਕ ਬੰਦੇ ਤੇ ਨਹੀਂ, ਇੱਕ ਪਾਰਟਿਕੂਲਰ ਇਨਸਾਨ ਤੇ ਨਹੀਂ, ਬਲਕਿ ਇੱਕ ਸੇਵਾਦਾਰ ਤੇ ਹੋਇਆ ਜੋ ਕਿ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਤਨਖਾਹ ਲਾਈ ਹੋਈ ਸੀ ਉਹਨਾਂ ਨੂੰ, ਉਸ ਤੇ ਹੋਇਆ, ਗੁਰਦੁਆਰਾ ਸਾਹਿਬ ਤੇ ਹੋਇਆ। ਕਿਉਂਕਿ ਇਹ ਵੀ ਆਮ ਲਗਾਤਾਰ ਜ਼ਿਕਰ ਹੋ ਰਿਹਾ ਸੀ ਵੀ ਜਦੋਂ ਇਹ ਸਾਰਾ ਕੁਝ ਹੁੰਦਾ ਹੈ ਤਾਂ ਇੱਥੇ ਬੜੀ ਅਹਿਮ ਗੱਲ ਇਹ ਵੀ ਆ ਜਾਂਦੀ ਹੈ ਕਿ ਗੁਰਦੁਆਰਾ ਸਾਹਿਬ ਦੇ ਬਾਹਰ ਖੜੇ, ਭਾਵੇਂ ਫਿਰ ਉਹ ਕਿਸੇ ਵੀ ਪਾਰਟੀ ਦੇ ਨਾਲ, ਕਿਸੇ ਰਾਜਸੀ ਪਾਰਟੀ ਦੇ ਨਾਲ ਵੀ ਸੰਬੰਧਿਤ ਹੋਵੇ, ਪਰ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋ ਕੇ ਉਹਨਾਂ ਨੇ ਜਿਹੜਾ ਹੈਗਾ ਆਪਣੀ ਤਨਖਾਹ ਲਵਾਈ ਸੀਗੀ। ਤਾਂ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਕਿਤੇ ਨਾ ਕਿਤੇ ਖੁਦ ਇੱਕ ਕੜੀ ਦਰ ਕੜੀ ਜੋੜ ਕੇ ਆਪਸ ਦੇ ਵਿੱਚ ਹੀ ਬੜੀ ਅਹਿਮ ਜਿਹੜੀ ਹੈ ਇੱਕ ਗੱਲ ਰੱਖਦੀ ਹੈ। ਔਰ ਉੱਥੇ ਹੀ ਹੁਣ ਗੱਲ ਜੇਕਰ ਸ਼੍ਰੋਮਣੀ ਅਕਾਲੀ ਦਲ ਦੇ ਨੁਮਾਇੰਦਿਆਂ ਲਈ ਕੱਲ੍ਹ ਜਿਹੜੀਆਂ ਸੀਸੀਟੀਵੀ ਸਾਹਮਣੇ ਆਉਂਦੀਆਂ ਨੇ, ਇਸ ਦੇ ਵਿੱਚ ਵੀ ਪੁਲਿਸ ਦਾ ਕੀ ਇਨਵੋਲਵਮੈਂਟ ਸੀਗੀ, ਕਿਉਂਕਿ ਪੁਲਿਸ ਦੇ ਜਿਹੜੇ ਐਸਪੀ ਨੇ ਜਿਸ ਤਰੀਕੇ ਦੀ ਸੀਸੀਟੀਵੀ ਸਾਹਮਣੇ ਆ ਰਹੀ ਹੈ ਕਿ ਨਰੈਣ ਸਿੰਘ ਚੌੜੇ ਨੂੰ ਮਿਲ ਰਹੇ ਸੀਗੇ, ਲੰਮੀ ਉੱਥੇ ਡਿਸਕਸ਼ਨ ਹੋਈ, ਜਿਵੇਂ ਸੀਸੀਟੀਵੀ ਜਿਹੜੀਆਂ ਤਸਵੀਰਾਂ ਨੇ, ਹਾਲਾਂਕਿ ਉਹ ਕਿਸੇ ਕਿਸੇ ਪਾਰਟਿਕੂਲਰ ਇਨਸਾਨ ਵੱਲੋਂ ਜਾਂ ਕੈਮਰੇ ਵੱਲੋਂ ਨਹੀਂ ਬਣਾਈਆਂ ਗਈਆਂ। ਇਹ ਸੀਸੀਟੀਵੀ ਜਿਹੜੀਆਂ ਦਰਬਾਰ ਸਾਹਿਬ ਪਰਕਰਮਾ 'ਚ ਗਲਿਆਰੇ ਦੇ ਵਿੱਚ ਸੀਸੀਟੀਵੀਜ਼ ਨੇ, ਉਹਨਾਂ ਤੋਂ ਇਹ ਸਾਰੀਆਂ ਤਸਵੀਰਾਂ ਕੈਦ ਕੀਤੀਆਂ ਗਈਆਂ ਨੇ। ਦੋ ਤੋਂ ਤਿੰਨ ਵਾਰ ਇਹ ਚੀਜ਼ਾਂ ਨਿਕਲ ਕੇ ਸਾਹਮਣੇ ਆਉਂਦੀਆਂ ਨੇ ਕਿ ਐਸਪੀ ਹਰਪਾਲ ਸਿੰਘ ਜਿਹੜੇ ਕਿ ਏਡੀਸੀਪੀ ਟ੍ਰੈਫਿਕ ਨੇ, ਉਹ ਉਹਨਾਂ ਨੂੰ ਮਿਲ ਰਹੇ ਨੇ। ਤਾਂ ਇਸ ਦੇ ਵਿੱਚ ਕੀ ਅਹਿਮ ਖੁਲਾਸੇ ਹੁੰਦੇ ਨੇ, ਕਿਉਂਕਿ ਬਿਕਰਮ ਸਿੰਘ ਮਜੀਠੀਆ ਦੀ ਗੱਲ ਲੈ ਲਈ ਤਾਂ ਉਹ ਲਗਾਤਾਰ ਇਸ ਪੂਰੇ ਮਾਮਲੇ ਦੇ ਵਿੱਚ ਕੇਸ ਸਟੱਡੀ ਕਰ ਰਹੇ ਨੇ। ਔਰ ਇਹ ਵੀ ਬੜੀ ਅਹਿਮ ਗੱਲ ਉਹਨਾਂ ਨੇ ਕੀਤੀ ਹੈ ਕਿ ਇਹ ਗੁਰਦੁਆਰਾ ਸਾਹਿਬ ਦੇ ਵਿੱਚ ਜਦੋਂ ਇਹ ਹਮਲਾ ਹੁੰਦਾ ਹੈ ਤਾਂ ਗੁਰਦੁਆਰਾ ਸਾਹਿਬ ਦੀ ਜਿਹੜੇ ਦਰਸ਼ਨੀ ਗੇਟ ਨੇ ਉੱਥੇ ਇਹ ਗੋਲੀ ਲੱਗਦੀ ਹੈ। ਤਾਂ ਇਸੇ ਤਰੀਕੇ ਦੇ ਨਾਲ ਹੁਣ ਜਿਵੇਂ ਸੈਮੀ ਆਟੋਮੈਟਿਕ ਗਨ ਦਾ ਲਗਾਤਾਰ ਚਰਚਾ 'ਚ ਮਾਮਲਾ ਆ ਰਿਹਾ ਸੀ ਕਿ ਸੈਮੀ ਆਟੋਮੈਟਿਕ ਗਨ ਹੈ ਜਿਹੜੀ ਉਹ ਆਮ ਇਨਸਾਨ ਕੋਲ ਤਾਂ ਨਹੀਂ ਹੋ ਸਕਦੀ, ਇਹ ਕਿਵੇਂ ਆਈ? ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਕਿਤੇ ਨਾ ਕਿਤੇ ਹੁਣ ਕੜੀ ਦਰ ਕੜੀ ਦੀ ਜੁੜਦੀ ਜਾਂਦੀ ਹੈ, ਜਿਵੇਂ ਅੰਮ੍ਰਿਤਸਰ ਦੇ ਸੀਪੀ ਦਾ ਬਿਆਨ ਆਉਣਾ ਔਰ ਉਸ ਤੋਂ ਬਾਅਦ ਪੁਲਿਸ ਲਗਾਤਾਰ ਅਲਰਟ ਮੋਡ ਤੇ ਜਾਣੀ, ਤਾਂ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੁਣ ਕੜੀ ਦਰ ਕੜੀ ਜੋੜ ਕੇ ਦੇਖੀਆਂ ਜਾ ਰਹੀਆਂ ਨੇ ਕਿ ਅਸਲ ਦੇ ਵਿੱਚ ਮਾਮਲਾ ਹੈ ਕੀ ਸੀ। ਹੁਣ ਵੀ ਅੱਜ ਜਿਹੜਾ ਹੈਗਾ ਚੌਥਾ ਦਿਨ ਹੈ, ਦੋ ਦਿਨ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਸੇਵਾ ਨਿਭਾਈ ਹੈ ਤਨਖਾਹ ਦੀ, ਉਸ ਤੋਂ ਬਾਅਦ ਹੁਣ ਤਖਤ ਸ੍ਰੀ ਕੇਸਗੜ੍ਹ ਸਾਹਿਬ ਸ੍ਰੀ ਅਨੰਦਪੁਰ ਸਾਹਿਬ ਵਿਖੇ ਦੋ ਦਿਨ ਸੇਵਾ ਹੈ, ਜਿਵੇਂ ਇੱਕ ਕੱਲ੍ਹ ਦਾ ਦਿਨ ਨਿਕਲਿਆ ਔਰ ਅੱਜ ਦਾ ਦਿਨ ਫਿਰ ਨਿਮਾਣੇ ਸਿੱਖ ਵਾਂਗੂ ਸਵੇਰੇ ਆਪਣੇ ਟਾਈਮ ਦੇ ਅਨੁਸਾਰ ਨੌਂ ਵਜੇ ਦਾ ਸਮਾਂ ਜਥੇਦਾਰ ਵੱਲੋਂ ਦਿੱਤਾ ਗਿਆ ਸੀ, ਉਸੇ ਅਨੁਸਾਰ ਸੁਖਬੀਰ ਸਿੰਘ ਬਾਦਲ ਪਹੁੰਚਦੇ ਨੇ। ਤਾਂ ਇਹ ਸਾਰੀਆਂ ਚੀਜ਼ਾਂ ਕਿਤੇ ਨਾ ਕਿਤੇ ਆਪਸ ਦੇ ਵਿੱਚ ਕੜੀ ਦਰ ਕੜੀ ਜੋੜਦੀਆਂ ਜਾਂਦੀਆਂ। ਹੁਣ ਅਗਲੇ ਦੋ ਦਿਨ ਜਿਹੜੇ ਨੇ ਉਹ ਸ਼੍ਰੀ ਮੁਕਤਸਰ ਸਾਹਿਬ, ਸ਼੍ਰੀ ਦਰਬਾਰ ਸਾਹਿਬ ਔਰ ਇਸੇ ਤਰੀਕੇ ਨਾਲ ਸ਼੍ਰੀ ਫਤਿਹਗੜ੍ਹ ਸਾਹਿਬ, ਸ਼੍ਰੀ ਦਰਬਾਰ ਸਾਹਿਬ ਇਹ ਜਿਹੜੀ ਤਨਖਾਹ ਹੈ ਉਹ ਆਪਣੀ ਸੇਵਾਦਾਰ ਵਜੋਂ ਜਿਹੜੀ ਹੈ ਦਿੱਤੀ ਜਾਣੀ ਹੈ। ਸੋ ਇਸ ਤੋਂ ਬਾਅਦ ਕੀ ਨਿਕਲਦਾ ਹੈ ਜਾਂ ਫਿਰ ਜਿਹੜੇ ਸੀਸੀਟੀਵੀ ਤੋਂ ਬਾਅਦ ਜਿਵੇਂ ਐਸਪੀ ਮਿਲਦੇ ਨੇ ਜਾਂ ਫਿਰ ਐਸਪੀ ਦੇ ਨਾਲ ਕੀ ਗੱਲ ਜਿਹੜੀ ਖੁਲਾਸੇ ਹੁੰਦੇ ਨੇ, ਜਿਹੜੇ ਗੁਰਪ੍ਰੀਤ ਸਿੰਘ ਭੁੱਲਰ ਵੱਲੋਂ ਜਿਵੇਂ ਬਿਆਨ ਆਉਂਦਾ ਹੈ ਕਿ ਸੁਖਬੀਰ ਸਿੰਘ ਬਾਦਲ ਤੇ ਜਿਹੜਾ ਹਮਲਾ ਹੋਇਆ, ਇਹ ਇਸ ਨੂੰ ਅਸੀਂ ਰਾਜਸੀ ਪੱਖ ਤੋਂ ਵੀ ਵੇਖਾਂਗੇ, ਸਿੰਪਥੀ ਪੱਖ ਤੋਂ ਵੇਖਾਂਗੇ, ਕਿਉਂਕਿ ਇਹ ਸਾਰੀਆਂ ਚੀਜ਼ਾਂ ਕਿਤੇ ਨਾ ਕਿਤੇ ਜਿਵੇਂ ਕੱਲ ਬਿਕਰਮ ਸਿੰਘ ਮਜੀਠੀਆ ਨੇ ਪ੍ਰੈਸ ਕਾਨਫਰੰਸ ਕਰਕੇ ਜਾਣਕਾਰੀ ਦਿੱਤੀ ਕਿ ਇਹ ਸਾਰੀਆਂ ਚੀਜ਼ਾਂ ਸਕ੍ਰਿਪਟਡ ਨੇ, ਕਿਉਂਕਿ ਪਹਿਲਾਂ ਉਹੀ ਬਿਆਨ ਜਿਹੜੇ ਸੀਪੀ ਭੁੱਲਰ ਨੇ ਉਹਨਾਂ ਦਾ ਦੇਣਾ, ਉਸ ਤੋਂ ਬਾਅਦ ਮੁੱਖ ਮੰਤਰੀ ਦਾ ਸੇਮ ਬਿਆਨ ਆਉਣਾ ਔਰ ਇਸੇ ਤਰੀਕੇ ਦੇ ਨਾਲ ਮੁੜ ਕੇ ਬਾਅਦ ਦੇ ਵਿੱਚ ਜਿਹੜੇ ਏਐਸਆਈ ਜਸਵੀਰ ਸਿੰਘ ਜੋ ਕਿ ਉਸ ਵੇਲੇ ਸੁਖਬੀਰ ਸਿੰਘ ਬਾਦਲ ਦੀ ਸੁਰੱਖਿਆ ਦੇ ਵਿੱਚ ਤੈਨਾਤ ਸੀਗੇ, ਉਹਨਾਂ ਦਾ ਵੀ ਉਹਨਾਂ ਨੂੰ ਜਬਰੀ ਉੱਥੋਂ ਲੈ ਕੇ ਬਾਅਦ ਦੇ ਵਿੱਚ ਉਹੀ ਬਿਆਨ ਦੇਣਾ ਵੀ ਤੁਸੀਂ ਪੁਲਿਸ ਦੇ ਕਰਮਚਾਰੀ ਅਧਿਕਾਰੀ ਹੋ, ਫਿਰ ਚਾਹੇ ਉਹ ਆਫ ਡਿਊਟੀ ਉਸ ਜਗ੍ਹਾ ਦੇ ਉੱਤੇ ਆਪਣੀ ਸੇਵਾ ਨਿਭਾ ਰਹੇ ਸੀ। ਤਾਂ ਇਹ ਸਾਰੀਆਂ ਚੀਜ਼ਾਂ ਕੜੀ ਦਰ ਕੜੀ ਜੁੜਦੀਆਂ ਨੇ। ਤਾਂ ਹੁਣ ਇਸ ਦੇ ਵਿੱਚੋਂ ਅਸਲ ਦੇ ਵਿੱਚ ਕੀ ਨਿਕਲਦਾ ਹੈ ਵੀ ਤੇ ਜਿਹੜੇ ਹੈਗੇ ਜਲਦੀ ਖੁਲਾਸੇ ਜਿਹੜੇ ਹੋਣਗੇ, ਪਰਤਾਂ ਖੁੱਲਣਗੀਆਂ, ਕਿਉਂਕਿ ਇਹ ਸਾਰੀਆਂ ਚੀਜ਼ਾਂ ਲਗਾਤਾਰ ਬਿਕਰਮ ਮਜੀਠੀਆ ਜਿਹੜੇ ਨੇ ਆਪਣੀ ਸਟੱਡੀ ਜਾਂ ਕਹਿ ਲਈ ਵੀ ਕੇਸ ਸਟੱਡੀ ਦੇ ਵਿੱਚੋਂ ਲਗਾਤਾਰ ਇਹ ਚੀਜ਼ਾਂ ਸਾਹਮਣੇ ਆ ਰਹੀਆਂ ਨੇ ਕਿ ਅਸਲ 'ਚ ਇਹ ਕੀ ਨਿਕਲ ਕੇ ਆਉਂਦਾ ਹੈ, ਇਹ ਦੇਖਣਾ ਹੋਵੇਗਾ। ਜੀ ਅਮਿਤ, ਹੁਣ ਅੱਜ ਚੌਥਾ ਦਿਨ ਹੈ, ਲਗਾਤਾਰ ਇਸ ਦੀਆਂ ਵੀ ਤਸਵੀਰਾਂ ਜਿਹੜੀਆਂ ਨੇ ਅਸੀਂ ਤਖਤ ਸ੍ਰੀ ਕੇਸਗੜ੍ਹ ਸਾਹਿਬ, ਸ੍ਰੀ ਅਨੰਦਪੁਰ ਸਾਹਿਬ ਤੋਂ ਦਿਖਾ ਰਹੇ ਹਾਂ।
ਜੀ
ਸੁਖਬੀਰ ਸਿੰਘ ਬਾਦਲ ਵੀਲ ਚੇਅਰ ਤੇ ਬੈਠੇ ਹੋਏ ਨੇ ਔਰ ਸਾਰੀ ਲੀਡਰਸ਼ਿਪ ਜਿਹੜੀ ਹੈ ਅਕਾਲੀ ਦਲ ਦੀ ਉਹ ਇਸੇ ਜਗ੍ਹਾ ਦੇ ਉੱਪਰ ਬੈਠ ਕੇ ਆਪਣੀ ਤਨਖਾਹ ਦੇ ਅਨੁਸਾਰ ਸੁਰੱਖਿਆ ਜਿਹੜੀ ਹੈ ਉਹ, ਮਾਫ ਕਰਨਾ, ਜਿਹੜੀ ਤਨਖਾਹ ਲੱਗੀ ਹੋਈ ਹੈ ਉੱਥੇ ਕੀਰਤਨ ਸੁਣ ਰਹੀਆਂ ਨੇ ਤਨਖਾਹ ਦੇ ਅਨੁਸਾਰ। ਔਰ ਇਸੇ ਤਰੀਕੇ ਦੇ ਨਾਲ ਹੁਣ ਸੁਖਬੀਰ ਸਿੰਘ ਬਾਦਲ ਜਿਹੜੇ ਨੇ ਉਹ ਇੱਕ ਘੰਟੇ ਦਾ ਜਿਹੜਾ ਸਮਾਂ ਹੈ ਉਹ ਇੱਥੇ ਬੈਠ ਕੇ ਸੇਵਾਦਾਰ ਵਜੋਂ ਹੱਥ 'ਚ ਬਰਸ਼ਾ ਫੜ ਕੇ ਨਿਭਾਉਣਗੇ ਔਰ ਅਗਲਾ ਸ਼ਰਨ ਹੈ, ਯਾਨੀ ਕਿ ਅਗਲਾ ਜਿਹੜਾ ਜੋ ਹੁਕਮਾਂ ਦੇ ਅਨੁਸਾਰ ਹੈ ਉਹ ਸੰਗਤ ਵਿੱਚ ਬੈਠ ਕੇ ਗੁਰਬਾਣੀ ਕੀਰਤਨ ਸੁਣਨਾ ਔਰ ਉਸ ਤੋਂ ਬਾਅਦ ਤੀਸਰਾ ਜਿਹੜਾ ਚਰਨ ਹੈ ਔਰ ਲੰਗਰ ਹਾਲ ਦੇ ਵਿੱਚ ਜੂਠੇ ਬਰਤਨ ਮਾਂਜਣਾ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਕੱਲ ਵੀ ਕੀਤੀਆਂ ਗਈਆਂ ਸੀ ਔਰ ਇਹੀ ਚੀਜ਼ਾਂ ਜਿਹੜੀਆਂ ਅੱਜ ਹੋਣਗੀਆਂ। ਜੀ ਅਮਿਤ।
ਬਿਲਕੁਲ ਮਨਜੋਤ, ਅਸੀਂ ਵੇਖ ਪਾ ਰਹੇ ਹਾਂ ਤਸਵੀਰਾਂ ਵੀ ਇਸ ਵੇਲੇ ਸਾਡੇ ਟੀਵੀ ਸਕਰੀਨ ਦੇ ਉੱਪਰ ਅਸੀਂ ਵਿਖਾ ਰਹੇ ਹਾਂ ਦਰਸ਼ਕਾਂ ਨੂੰ, ਔਰ ਜਿਸ ਤਰ੍ਹਾਂ ਕਿ ਤੁਸੀਂ ਵੇਰਵਾ ਦਿੱਤਾ, ਜਿਹੜੀ ਜਾਣਕਾਰੀ ਦਿੱਤੀ ਹੈ ਕਿ ਸੁਖਬੀਰ ਸਿੰਘ ਬਾਦਲ ਦੀ ਸੇਵਾ ਦਾ ਅੱਜ ਚੌਥਾ ਦਿਨ ਹੈ, ਸੰਗਤ ਦੀ ਆਮਦ ਵੀ ਜ਼ਿਆਦਾ ਹੈ, ਪਰ ਇਸ ਦੇ ਨਾਲ ਸਿਕਿਉਰਿਟੀ ਦੇ ਵੀ ਪੂਰੇ ਪੁਖਤਾ ਬੰਦੋਬਸਤ ਨੇ। ਨਾਲ ਦੇ ਨਾਲ ਸਵਾਲ ਹਾਲੇ ਵੀ ਉਹ ਬਰਕਰਾਰ ਹੈ ਕਿ ਸ਼੍ਰੀ ਦਰਬਾਰ ਸਾਹਿਬ ਦੇ ਬਾਹਰ ਜਿਹੜਾ ਜਾਨਲੇਵਾ ਹਮਲਾ ਸੁਖਬੀਰ ਸਿੰਘ ਬਾਦਲ ਦੇ ਉੱਪਰ ਹੋਇਆ, ਕਿ ਵਾਕਈ 'ਚ ਹੀ ਸਰਕਾਰੀ ਤੰਤਰ ਦੀ ਸ਼ਹਿ ਤੇ ਇਹ ਸਭ ਕੁਝ ਹੋਇਆ ਹੈ, ਕਿ ਵਾਕਈ 'ਚ ਹੀ ਕੋਈ ਵੱਡੀ ਕਨਸਪੀਰੇਸੀ, ਕੋਈ ਵੱਡਾ ਸ਼ੜਯੰਤਰ ਇਸ ਦੇ ਪਿੱਛੇ ਰਚਿਆ ਗਿਆ ਸੀ ਕਿ ਸੁਖਬੀਰ ਸਿੰਘ ਬਾਦਲ ਜੋ ਕਿ ਇੱਕ ਜ਼ੈਡ ਪਲੱਸ ਸਿਕਿਉਰਿਟੀ ਦੇ ਪ੍ਰੋਟੈਕਟੀ ਹਨ, ਆਖਿਰਕਾਰ ਸਿਕਿਉਰਿਟੀ ਦੇ ਵਿੱਚ ਵੱਡਾ ਲੈਪਸ ਕਿਵੇਂ ਹੋਇਆ? ਕਈ ਸਵਾਲ ਨੇ ਜਿਨ੍ਹਾਂ ਦੇ ਜਵਾਬ ਸ਼ਾਸਨ ਪ੍ਰਸ਼ਾਸਨ ਨੂੰ ਦੇਣੇ ਚਾਹੀਦੇ ਨੇ, ਪਰ ਚੁੱਪੀ ਵੱਟ ਕੇ ਰੱਖੀ ਗਈ ਹੈ ਸ਼ਾਸਨ ਅਤੇ ਪ੍ਰਸ਼ਾਸਨ ਦੋਹਾਂ ਵੱਲੋਂ।